ਵੀਰੋ, ਸਤਿ ਸ਼੍ਰੀ ਅਕਾਲ। ਵੀਰੇ, ਇੱਕ ਐਨੀਮਲ ਫੜਿਆ ਹੈ, ਠੀਕ ਹੈ ਜੀ। ਇਹਨੂੰ ਗੋਹ ਕਹਿੰਦੇ ਹਾਂ ਅਸੀਂ, ਗੋਹ ਹੁੰਦੀ ਹੈ ਜੀ ਇੱਕ, ਠੀਕ ਹੈ ਜੀ। ਤੇ ਇਹਦੇ ਮੂੰਹ 'ਚ ਬੈਕਟੀਰੀਆ ਹੁੰਦਾ ਇਹਦੇ ਮੂੰਹ 'ਚ, ਠੀਕ ਹੈ ਜੀ। ਤੇ ਬਿਨਾਂ ਜਾਣਕਾਰੀ ਤੋਂ ਨਾ ਪੰਗਾ ਲਓ ਜੀ, ਠੀਕ ਹੈ ਜੀ। ਆਪਣਾ ਨੰਬਰ ਤੁਹਾਨੂੰ ਪਤਾ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਪੰਜ ਤਰਵੰਜਾ ਜੀ, ਠੀਕ ਹੈ ਜੀ। ਉਹਦੇ 'ਚ ਗਾਰਡਨ 'ਚ ਆਏ ਹੋਏ ਹਾਂ ਅਸੀਂ ਇੱਕ ਵਾਰੀ, ਅਰਬਨ ਸਟੇਟ ਆਈਏ, ਫੇਸ ਵਨ, ਫੇਸ ਵਨ ਹੈ ਜੀ ਇਹ। ਆ ਫੇਸ ਵਨ 'ਚ ਅਸੀਂ ਆਏ ਹੋਏ ਹਾਂ ਉਰੇ, ਠੀਕ ਹੈ ਜੀ। ਉਰੇ ਇੱਕ ਐਨੀਮਲ ਫੜਿਆ ਹੈ, ਠੀਕ ਹੈ ਜੀ। ਹੁਣ ਜਾ ਕੇ ਇਹਨੂੰ ਰਿਲੀਜ਼ ਕਰ ਦਾਂਗੇ ਜਾ ਕੇ ਅਸੀਂ। ਹੁਣ ਇਹਨੂੰ ਪੈਕ ਕਰ ਰਹੇ ਹਾਂ ਅਸੀਂ ਜੀ, ਠੀਕ ਹੈ। ਫਿਰ ਵੀ ਧਿਆਨ ਰੱਖੋ, ਬਰਸਾਤੀ ਮੌਸਮ ਚੱਲ ਰਿਹਾ ਜੀ ਅੱਜ ਕੱਲ੍ਹ, ਠੀਕ ਹੈ ਜੀ। ਆਹ ਦੇਖੋ ਜੀ, ਇਹਦਾ ਪੈਟਰਨ ਹੈ ਜੀ ਇਹਦਾ। ਲਓ ਜੀ ਵੀਰ ਜੀ, ਕੋਈ ਉਹ ਪਾਉਣ ਵਾਸਤੇ ਹੈਗਾ ਕੋਈ? ਮੇਰੇ ਫੋਨ ਨੂੰ ਕੋਲ ਖੋਲੋ। ਬਸ ਬਸ ਬਸ, ਇੰਨਾ ਨਾ ਕਰੋ, ਇੰਨਾ ਨਾ ਕਰੋ। ਇੱਕ ਅਰਬਨ ਸਟੇਟ ਜਾਨਵਰ ਫੜਿਆ ਸੀ ਆਪਾਂ।